ਮੈਂ ਤੁਹਾਡਾ ਟਾਈਮ ਲਿਆ, ਸੌਰੀ ਇਹਦੇ ਲਈ। ਮੈਂ ਕਿਹਾ ਸਾਡੇ ਮੈਂ ਕਿਹਾ ਸਾਡੇ ਪੰਜਾਬੀ ਭਰਾ ਮੁੱਛਾਂ ਤੋਂ ਪਛਾਣਿਆ ਮੈਂ।
ਓਏ ਨਾ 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 ਭਾਈ, ਕੋਈ ਚੱਕਰ ਹੀ ਨਹੀਂ ਆ, ਸਾਡਾ ਭਰਾ।
¿Cómo estás? Uno, dos, tres, cuatro, cinco. Por favor. Por favor. Chico ਹੁੰਦਾ ਮੁੰਡਾ। ਨਾਲ ਤੁਹਾਡੇ ਕੰਮ ਲੱਭਣ ਦੇ ਚਾਂਸ ਇਨਕਰੀਜ਼ ਹੋ ਜਾਣਗੇ ਤੇ ਨਾਲ ਦੀ ਨਾਲ ਕੁੜੀਆਂ ਵਾਸਤੇ ਹੋਰ ਕੰਮ ਹੈਗਾ, ਕਿਉਂਕਿ ਇੱਕੀ ਕੰਟਰੀ ਸਪੀਕ ਆਫ ਸਪੈਨਿਸ਼।
ਇੰਨੀ ਆ, ਉਹਦਾ ਫਾਇਦਾ ਚੱਕਦੇ ਆ, ਉਹਦੇ ਕੋਲ ਜ਼ਿਆਦਾ ਕੰਮ ਲੈਂਦੇ ਆ।
ਪੇਪਰ ਹੈ ਨਹੀਂ, ਤੁਸੀਂ ਕੀ ਕੰਮ ਕਰ ਕਦੋਂ ਦਾ ਬੋਲੀ ਮੈਂ ਖੰਘ ਆ ਗਈ। ਮੈਕਸੀਕੋ ਆ। ਤੇ ਹੁਣ ਮੈਂ ਤੁਹਾਨੂੰ ਲਾਸਟ ਵਿੱਚ ਦੱਸਦਾ ਤਿੰਨ ਤਰੀਕੇ ਕੰਮ ਲੱਭਣ ਲਈ ਜਾਂ ਮੈਡਰਿਡ ਦੇ ਕੰਮ ਦੇ ਹਾਲਾਤ ਵੀ ਮੈਂ ਤੁਹਾਨੂੰ ਦੱਸੂਗਾ। ਖੋਲ ਕੇ ਧਿਆਨ ਦਿਓ, ਧਿਆਨ ਮੇਰੇ ਵੱਲ ਕਰ ਲਓ ਪੂਰੀਆਂ ਗੱਲਾਂ ਦੇ ਨਾਲ, ਕੀ ਕਰਨਾ ਕੀ ਨਹੀਂ ਕਰਨਾ। ਧਿਆਨ ਅੱਖਾਂ ਖੋਲ ਕੇ ਗੱਲ ਨੂੰ ਡੀਪਲੀ ਸਮਝੋ, ਮੈਂ ਤੁਹਾਨੂੰ ਕੀ ਸਮਝਾਇਆ। ਗੁਆਪਾ ਹੁੰਦੀ ਹੈ ਸੋਹਣੀ ਕੁੜੀ।
ਸਭ ਤੋਂ ਬੈਸਟ ਇੰਡੀਆ ਵਾ। ਇੰਡੀਆ ਨਾਲ ਦੀ ਮੌਜ ਨਹੀਂ ਕੋਈ।
ਬਾਕੀ ਤੇ ਇੱਥੇ ਤੁਸੀਂ ਤਿੰਨ ਤਰੀਕੇ ਮੈਨੂੰ ਦੱਸ ਸਕਦੇ ਆ ਵੀ ਆਪਾਂ ਕੰਮ ਕਿਵੇਂ ਲੱਭ ਸਕਦੇ। ਹਾਂਜੀ ਦੋਸਤੋ, ਕੀ ਹਾਲ ਚਾਲ? ਮੈਂ ਹਾਂ Chann brar, ਤੁਹਾਡਾ ਇਸ ਵੀਡੀਓ ਵਿੱਚ ਬਹੁਤ ਬਹੁਤ ਸਵਾਗਤ ਕਰਦਾ। ਉਮੀਦ ਕਰਦਾ ਤੁਸੀਂ ਬਹੁਤ ਵਧੀਆ ਫਿੱਟ ਫਾਟ ਹੋਵੋਗੇ। ਤੇ ਅੱਜ ਗੱਲ ਕਰਾਂਗੇ ਆਪਾਂ ਕੰਮ ਦੀ। ਸਾਡੇ ਬੜੇ ਭਰਾਵਾਂ ਨੇ VOTING ਕੀਤੀ ਹੈ ਵੀ ਕੰਮ ਦੀ ਵੀਡੀਓ ਬਣਾਈ ਜਾਵੇ, ਸਾਨੂੰ ਇਨਫੋਰਮੇਸ਼ਨ ਦਿੱਤੀ ਜਾਵੇ ਕੰਮ ਦੇ ਬਾਰੇ, ਬਾਰਸੀਲੋਨਾ ਸਪੇਨ ਦੇ ਬਾਰੇ, ਕੀ ਕੰਮ ਮਿਲਦਾ, ਕਿਵੇਂ ਮਿਲਦਾ, ਉਹ ਕੰਮ ਦੇ ਬਾਰੇ ਕਰਾਂਗੇ ਗੱਲਾਂ। ਆਪਾਂ ਲੈਂਦੇ ਆ ਸਾਡੇ ਭਰਾਵਾਂ ਦੇ ਰਿਵਿਊ ਵੀ ਕਿਵੇਂ ਕੰਮ ਲੱਭਦਾ, ਉਹਨਾਂ ਤੋਂ ਪੁੱਛਦੇ ਆ ਗੱਲਾਂ। ਕੰਮ ਲੱਭਣ ਦੇ ਤਿੰਨ ਤਰੀਕੇ ਪੁੱਛਦੇ ਉਹਨਾਂ ਤੋਂ, ਕਿਹੜੇ ਕਿਹੜੇ ਤਿੰਨ ਤਰੀਕੇ ਆ। ਜੇ ਉਹ ਦੱਸ ਸਕੇ ਤਾਂ ਵੈਲ ਐਂਡ ਗੁੱਡ। ਵੀਡੀਓ ਨੂੰ ਲਾਸਟ ਤੱਕ ਜ਼ਰੂਰ ਵੇਖ, ਨਹੀਂ ਮੈਂ ਲਾਸਟ ਦੇ ਵਿੱਚ ਤੁਹਾਨੂੰ ਦੱਸਣ ਦੀ ਕੋਸ਼ਿਸ਼ ਕਰੂੰਗਾ ਕਿਹੜੇ ਤਰੀਕਿਆਂ ਨਾਲ ਤੁਸੀਂ ਕੰਮ ਲੱਭ ਸਕਦੇ। ਠੀਕ ਹੋ ਗਿਆ, ਮਿਲਦੇ ਆ ਵੀਡੀਓ ਚ, ਆ ਜਾਓ। ਆਪਾਂ ਲੱਭਦੇ ਇੱਥੇ ਕੋਈ ਭਰਾ ਸਾਡੇ ਹੋਣ ਦੇਸੀ। ਇੱਧਰ ਵੀ ਹੈ ਨਹੀਂ, ਇੱਧਰ ਵੀ ਹੈ ਨਹੀਂ, ਇੱਧਰ ਵੀ ਹੈ ਨਹੀਂ। ਇੱਕ ਆਹ ਭਰਾ ਬੈਠਾ, ਕਰਦੇ ਆ ਗੱਲਬਾਤ। ਬੋਤਲ ਕੌਣ ਤੋੜ ਗਿਆ ਇੱਥੇ ਆ? ਜਿਹੜਾ ਸ਼ਰਾਬੀ ਬੈਠਾ ਬੋਤਲ ਤੋੜ ਗਿਆ ਹੈ, ਪਾਗਲ ਕੇ ਥਾਂ ਦਾ। ਤੇ ਮੈਂ ਨਾ ਵੀਡੀਓ ਚੱਲਦੀ ਪਈ ਆ ਮੇਰੀ, ਤੇ ਮੈਂ YouTube ਤੇ ਵੀਡੀਓ ਬਣਾਉਣਾ, ਤੁਹਾਨੂੰ ਦੱਸਦਾ। ਕੀ ਹਾਲ ਚਾਲ ਤੁਹਾਡਾ? ਤੁਸੀਂ ਇੰਡੀਆ ਕੇ ਪਾਕਿਸਤਾਨ ਤੋਂ ਆ? ਇੰਡੀਆ ਤੋਂ, ਗੁੱਡ। ਕਿਵੇਂ, ਠੀਕ ਆ? ਕੋਈ ਟੈਨਸ਼ਨ ਤਾਂ ਨਹੀਂ, ਕੋਈ ਪਰੇਸ਼ਾਨੀ ਤਾਂ ਨਹੀਂ? ਵੀਡੀਓ ਬਣਦੀ ਪਈ ਹੈ YouTube ਤੇ, ਹੈ ਨਾ? ਤੇ ਆਪਾਂ ਭਰਾ ਬਹਿ ਕੇ ਗੱਲਾਂ ਕਰਾਂਗੇ ਆਪਾਂ। ਮੈਂ ਅੱਜ ਵੀਡੀਓ ਬਣਾ ਰਿਹਾ, ਆਪਣੇ ਕਈ ਨਾ ਦੋਸਤਾਂ ਨੇ ਪੁੱਛਿਆ ਵੀ ਆਪਾਂ ਇੱਥੇ ਆ ਕੇ ਕੰਮ ਕਿਵੇਂ ਲੱਭ ਸਕਦੇ ਹਾਂ। ਮੇਰੇ ਨਾ ਮੈਂ ਹੈਲਮਟ ਪਾਇਆ ਸੀ, ਮੇਰੇ ਚੁੱਭ ਗਿਆ ਇੱਥੇ, ਤੇ ਮੈਂ ਹੁਣ ਰੁਮਾਲ ਬੰਨ ਕੇ ਆਇਆ।
ਅੱਛਾ ਅੱਛਾ, ਕੋਈ ਗੱਲ ਨਹੀਂ।
ਤੇ ਇੰਡੀਆ ਤੋਂ ਇੰਡੀਆ ਤੋਂ ਕਿਹੜੀ ਜਗ੍ਹਾ ਤੋਂ ਤੁਸੀਂ?
ਮੈਂ ਭਾਈ ਕਪੂਰਥਲਾ।
ਵੈਰੀ ਗੁੱਡ, ਬੰਦੇ ਆਪਣੇ ਜ਼ਿਆਦੇ ਕਪੂਰਥਲਾ ਦੇ ਆ।
ਹਾਂਜੀ।
ਤੇ ਇਹਦੇ ਵਿੱਚ ਸੋਹਣਿਆ ਮੈਂ ਗੱਲ ਇਹ ਪੁੱਛਾਂ ਤੁਹਾਨੂੰ, ਇੱਥੇ ਆਇਆਂ ਨੂੰ ਆਈਡੀਆ ਦੱਸ ਸਕਦੇ ਕਿੰਨਾ ਟਾਈਮ ਹੋਇਆ?
ਮੈਨੂੰ ਭਾਈ ਹੱਲੇ ਦੋ ਸਾਲ ਹੋਣ ਵਾਲੇ ਆ, ਚੌਥੇ ਕੁ ਮਹੀਨੇ ਤੱਕ ਹੋ ਜਾਣੇ।
ਦੋ ਸਾਲ। ਪਰ ਉਹਨਾਂ ਮੈਨੂੰ ਤਾਂ ਚੱਲੀ ਜਾਂਦੀ ਆ।
ਹਾਂਜੀ ਹਾਂਜੀ।
ਗੁੱਡ, ਇਹ ਚੱਲੀ ਜਾਣੀ ਚਾਹੀਦੀ, ਇਹ ਨਹੀਂ ਬੰਦ ਹੋਣੀ ਚਾਹੀਦੀ। ਤੇ ਇੱਥੇ ਤੁਸੀਂ ਤਿੰਨ ਤਰੀਕੇ ਮੈਨੂੰ ਦੱਸ ਸਕਦੇ ਆ ਵੀ ਆਪਾਂ ਕੰਮ ਕਿਵੇਂ ਲੱਭ ਸਕਦੇ ਆ? ਕੋਈ ਆਈਡੀਆ?
ਕੰਮ ਦਾ ਤਾਂ ਔਖਾ ਭਾਜੀ, ਕੰਮ ਬੜਾ ਬਹੁਤ ਔਖਾ ਇੱਥੇ, ਬਹੁਤ ਔਖਾ ਮੈਂ ਤਾਂ।
ਬਹੁਤ ਔਖਾ। ਕੋਈ ਤਰੀਕੇ ਤਿੰਨ ਬਈ ਜਿਹੜੇ ਤੁਸੀਂ ਲੱਭ ਸਕਦੇ ਹੋ ਤਿੰਨ ਤਰੀਕਿਆਂ ਦੇ ਨਾਲ।
ਨਹੀਂ, ਉਹ ਕਿਤੇ ਅਪਰੋਚ ਅਪਰੋਚ ਹੋਵੇ ਫੇਰ ਹੀ ਆ, ਤੇ ਔਖਾ ਇੱਥੇ।
ਕੀ ਪੇਪਰ ਹੋਵੇ ਤਾਂ ਨਾ?
ਨਹੀਂ ਨਹੀਂ, ਅਪਰੋਚ ਜਿੱਦਾਂ ਦੀ।
ਅਪਰੋ ਅਪਰੋਚ ਹੋਵੇ।
ਹਾਂਜੀ।
ਅਪਰੋਚ ਤੋਂ ਬਿਨਾਂ ਕੰਮ ਨਹੀਂ ਲੱਭਦਾ।
ਬਹੁਤ ਔਖਾ ਇੱਥੇ, ਬਹੁਤ ਔਖਾ।
ਤੇ ਕੋਈ ਨਹੀਂ, ਮੈਂ ਤੁਹਾਨੂੰ ਤਰੀਕੇ ਦੱਸੂਗਾ ਕਿਵੇਂ ਕੰਮ ਲੱਭਣੇ ਆ। ਤੁਹਾਡੇ ਆਈਡੀਆ ਦੇ ਹਿਸਾਬ ਨਾਲ ਆਪਾਂ ਕਿਵੇਂ, ਤੁਸੀਂ ਕਿਵੇਂ ਕਿਵੇਂ ਟਰਾਈ ਕੀਤਾ ਕੰਮ ਲੱਭਣ ਦੀ?
ਨਹੀਂ ਨਹੀਂ, ਮੈਂ ਉੱਦਾਂ ਹੈਗਾ ਤਾਂ ਕੰਮ ਤੇ ਹੈਗਾ ਆ ਮੈਂ।
ਹਾਂ।
ਪਰ ਉਹ ਤਾਂ ਮੇਰੇ ਫੈਮਿਲੀ ਵੱਲੋਂ ਆ, ਪਰ ਉੱਦਾਂ ਮੈਂ ਵੇਖਦਾ ਮਤਲਬ ਕਾਫੀ ਜਾਣੇ ਆਉਂਦੇ ਇੱਥੇ ਕੰਮ ਲਈ।
ਨਹੀਂ ਕੋਈ ਜਿਵੇਂ ਆਪਾਂ, ਮੈਂ ਤੁਹਾਨੂੰ ਇੰਜ ਪੁੱਛਦਾ, ਜਿਵੇਂ ਆਪਾਂ ਆ ਗਏ, ਨਵੇਂ ਆ ਗਏ ਇੱਥੇ, ਹੁਣ ਮੈਂ ਨਵਾਂ ਬੰਦਾ ਇੱਥੇ, ਮੈਂ ਕਿਵੇਂ ਕੰਮ ਲੱਭੂੰਗਾ? ਕੀ ਮੇਰਾ ਕੋਈ ਹੈ ਨਹੀਂ ਬੰਦਾ ਇੱਥੇ, ਮੈਂ ਕੀ ਟਰਾਈ ਕਰਨਾ ਚਾਹੀਦਾ ਆਪਾਂ ਨੂੰ, ਕਿਵੇਂ ਲੱਭਣਾ ਚਾਹੀਦਾ?
ਮੈਂ ਆਈਡੀਆ ਨਹੀਂ ਭਾਜੀ ਬਹੁਤ, ਕਿਉਂਕਿ ਸਾਡੇ ਤੇ ਇੱਦਾਂ ਸ਼ਾਪ ਤੇ ਆਉਂਦੇ ਆ ਲੋਕੀ ਤੇ ਆਪਣੇ ਪੰਜਾਬੀ ਬੰਦੇ ਕਹਿ ਲਓ, ਬੰਦੇ ਬਹੁਤ ਆ।
ਔਖਾ ਬੰਦੇ ਬਹੁਤ ਆ। ਤੇ ਉਹ ਕੰਮ ਲੱਭ ਜਾਂਦਾ ਜੇ ਬੰਦਾ ਲੱਗਾ ਰਵੇ?
ਹਾਂ, ਮਿਲ ਜਾਂਦਾ ਉੱਦਾਂ, ਪਰ ਮੈਂ ਫੇਰ ਵੀ ਕਹੂੰਗਾ ਅਪਰੋਚ ਚਾਹੀਦੀ ਆ।
ਇੱਥੇ ਤੁਹਾਡੀ ਅਪਰੋਚ ਚਾਹੀਦੀ, ਨਾਲ ਬੰਦਾ ਤੁਹਾਨੂੰ ਕੋਈ ਜਾਣਦਾ ਚਾਹੀਦਾ।
ਹਾਂਜੀ ਹਾਂਜੀ।
ਇੰਜ ਨਹੀਂ ਹੋ ਸਕਦਾ ਆਪਾਂ ਕੋਰੀਕੁਲਮ ਜਿਵੇਂ ਰਿਜ਼ਿਊਮ ਬਣਾਈਏ ਤੇ ਇੱਥੇ ਦੁਕਾਨਾਂ ਤੇ ਜਾਂ ਸ਼ਾਪ ਤੇ ਜਾਂ ਸੁਪਰ ਮਾਰਕੀਟ ਤੇ ਦੇਈਏ, ਕੰਮ ਲੱਭ ਜੂ?
ਸੁਪਰ ਮਾਰਕੀਟ ਤੇ ਕਦੇ ਕਦਾਏ ਮਤਲਬ ਕਹਿ ਲਓ ਤੁਸੀਂ।
ਤੇ ਕੋਈ ਪਰੇਸ਼ਾਨੀ ਤਾਂ ਨਹੀਂ, ਕੋਈ ਦਿੱਕਤ ਤਾਂ ਨਹੀਂ?
ਨਹੀਂ ਨਹੀਂ, ਮੈਂ ਭਾਜੀ ਵਧੀਆ ਇੱਕਦਮ, ਬਹੁਤ ਵਧੀਆ।
ਠੀਕ ਹੈ ਨਾ? ਬਿਲਕੁਲ। ਚੱਲ ਬਾਬਾ ਨਾਨਕ ਵਧੀਆ ਰੱਖੇ, ਠੀਕ ਠਾਕ ਰਵੇ। ਤੇ ਦੋ ਸਾਲ ਵਾਲਾ ਕਾਨੂੰਨ ਆ, ਉਹ ਚ ਪੇਪਰ ਲੱਗ ਜਾਣਗੇ ਹਨਾ।
ਹਾਂਜੀ ਹਾਂਜੀ, ਬਸ ਉਹੀ ਵੇਟ ਕਰ ਰਹੇ ਹਾਂ।
ਚਲੋ ਵਧੀਆ ਹੋ ਜਾਊਗਾ। ਤੇ ਹੋਰ ਇੱਥੇ ਵਧੀਆ ਮੌਜ ਮੇਲਾ ਰਿਲੈਕਸ ਕਰਦੇ ਪਏ ਮਾੜਾ ਮੋਟਾ?
ਬਸ ਵਧੀਆ ਭਾਈ, ਰਿਲੈਕਸ ਕਰ ਰਹੇ ਆ ਬਸ।
ਚੱਲ ਵਧੀਆ ਵਧੀਆ, ਕੋਈ ਗੱਲ ਨਹੀਂ।
ਹਾਂਜੀ।
ਤੇ thank you, ਤੁਹਾਡੇ ਨਾਲ ਗੱਲ ਕਰਕੇ ਬਹੁਤ ਚੰਗਾ ਲੱਗਾ। ਮੈਂ ਇੰਨੀ ਗੱਲ ਹੀ ਪੁੱਛਣੀ ਸੀ ਵੀ ਕੰਮ ਦੇ ਕੋਈ ਤਰੀਕੇ ਆਪਾਂ ਨੂੰ ਦੱਸੇ ਜਾਣ।
ਕੰਮ ਤੇ ਔਖੇ ਇੱਥੇ।
ਕੰਮ ਕੰਮ ਦੇ ਔਖੇ ਆ ਨਾ?
ਹਾਂਜੀ, ਕੰਮ ਦਾ।
ਔਖਾ ਕੋਈ ਨਹੀਂ, ਪਹਿਲਾਂ ਬੰਦਾ ਲੱਭ ਕੇ ਆਵੇ। ਤੇ ਲਓ ਵੀ ਆਪਾਂ ਸੀਗੇ ਇੱਥੇ, ਇੱਥੇ ਆਪਣਾ ਇੱਕ ਬ੍ਰਦਰ ਬੈਠਾ ਸੀ, ਮੈਂ ਪਹਿਲਾਂ ਵੇਖਿਆ ਸੀ, ਇਹਦੇ ਕੋਲ ਬੈਠਾ ਸੀ ਇੱਕ ਸ਼ਰਾਬੀ। ਜਦ ਮੈਂ ਵੀਡੀਓ ਸਟਾਰਟ ਕੀਤੀ ਹੈ ਤੇ ਵਾਪਸੀ ਤੇ ਆਇਆ, ਉਹਨੇ ਬੋਤਲ ਭੰਨਤੀ ਉਹ। ਤੇ ਮੈਂ ਤਾਂ ਕਿਹਾ ਸੀ ਇੱਥੇ ਬੋਤਲ ਪਈ ਸੀ, ਕਿੱਧਰ ਗਈ? ਉਹ ਕਹਿੰਦਾ ਭਾਈ ਉਹਨੇ ਤੋੜਤੀ ਤੇ ਸਿੱਟਤੀ। ਤੇ ਆਪਾਂ ਗੱਲ ਕਰਦੇ ਆ ਨਵੇਂ ਭਰਾਵਾਂ ਦੇ ਨਾਲ, ਮੈਨੂੰ ਲੱਗਦਾ ਦੋ ਬੰਦੇ ਆਪਣੇ ਹੋਰ ਆਉਂਦੇ ਆ, ਜੇ ਇਹਨਾਂ ਨਾਲ ਗੱਲ ਹੋ ਸਕੇ ਤਾਂ। ਆ ਨਾ YouTube ਤੇ ਤੁਹਾਡੀ ਵੀਡੀਓ ਬਣਦੀ, ਮੈਂ ਪਾਉਂਗਾ, ਪਾ ਸਕਦਾ? ਮੈਂ ਤੁਹਾਨੂੰ ਦੋ ਗੱਲਾਂ ਪੁੱਛਣੀਆਂ।
ਹਾਂਜੀ ਹਾਂਜੀ ਭਾਈ, ਜ਼ਰੂਰ ਪਾ ਸਕਦੇ।
ਮੈਂ ਤੁਹਾਨੂੰ ਗੱਲ, ਇੱਧਰ ਆ ਜਾਓ, ਮੈਂ ਆ ਜਾਓ, ਤੁਸੀਂ ਇੱਧਰ ਆ ਜਾਓ। ਤੇ ਤੁਸੀਂ ਇਹ ਵੀ ਦੱਸ ਸਕਦੇ ਇੰਡੀਆ ਤੋਂ ਕਿੱਥੋਂ ਆ?
ਹਾਂਜੀ, ਅੰਮ੍ਰਿਤਸਰ ਤੋਂ ਆ।
ਅੰਮ੍ਰਿਤਸਰ ਤੋਂ।
ਅੰਮ੍ਰਿਤਸਰ ਕੱਲਾ, ਠੀਕ ਆ।
ਹਾਂਜੀ,
ਹਾਂਜੀ, ਅੰਮ੍ਰਿਤਸਰ।
ਤੇ ਕਿਵੇਂ ਜ਼ਿੰਦਗੀ ਚੱਲਦੀ ਹੈ ਇੱਥੇ?
ਵਧੀਆ ਚੱਲ ਰਹੀ ਆ, ਅਜੇ ਤੇ ਆਏ ਹੀ ਆ।
ਅਜੇ ਆਏ ਹੀ ਆ ਭਾਜੀ।
ਆਏ ਆ, ਫਿਰ ਤੁਹਾਡੇ ਕੋਲ ਐਕਸਪੀਰੀਅੰਸ ਜ਼ਿਆਦਾ ਹੋਊਗਾ।
ਹਾਂਜੀ।
ਮੈਂ ਗੱਲ ਇਹ ਪੁੱਛਣੀ ਆ ਵੀ ਇੱਥੇ ਜਦੋਂ ਆਪਾਂ ਆਉਂਦੇ ਆ, ਕੋਈ ਤਿੰਨ ਤਰੀਕੇ ਤੁਹਾਨੂੰ ਪਤਾ ਕੰਮ ਕਿਵੇਂ ਲੱਭ ਸਕਦੇ ਮੁੰਡੇ ਆਪਣੇ? ਕੋਈ ਤਿੰਨ ਤਰੀਕੇ ਤੁਹਾਡੇ ਦਿਮਾਗ ਨਾਲ?
ਨਹੀਂ ਭਾਜੀ, ਤਿੰਨ ਤਰੀਕੇ ਭਾਜੀ, ਗੱਲ ਏਦਾਂ ਵਾ ਵੀ ਅਸੀਂ ਹਲੇ ਨਵੇਂ ਨਵੇਂ ਆਏ ਆ ਇੱਥੇ ਆਪਾਂ ਵੀ ਬਿਲਕੁਲ, ਤੇ ਹੁਣ ਸਟਰਗਲ ਹੀ ਆ, ਸਟਰਗਲ ਕਰਨਾ ਪੈਣਾ ਵਾ, ਹੈ ਕਿ ਨਹੀਂ?
ਜੀ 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 ਜੀ
ਹਾਂਜੀ, ਤੇ ਜਿੱਥੇ ਵੀ ਕੋਈ ਰਵੇਗਾ, ਅਸੀਂ ਤੇ ਇਹੋ ਕਵਾਂਗੇ ਕੰਮ ਕਰੋ, ਜਿਹੜਾ ਵੀ ਮਿਲਦਾ ਵਾ, ਜਿੱਦਾਂ ਵੀ ਮਿਲਦਾ ਵਾ, ਸਟਰਗਲ ਕਰਕੇ ਹੀ ਬੇੜਾ ਪਾਰ ਲੱਗਣਾ।
ਬਿਲਕੁਲ ਬਿਲਕੁਲ, ਚੰਗੀ ਗੱਲ।
ਗੱਲ ਆ ਅਸੀਂ ਤੇ ਕਹਿੰਦੇ ਸਟਰਗਲ ਕਰੋ ਬਸ, ਭੱਜੋ ਨਾ ਕਿਸੇ ਪਾਸੇ, ਇੱਕ ਜਗ੍ਹਾ ਟਿਕ ਕੇ ਸਟਰਗਲ ਕਰੋ ਬਸ, ਇਹ ਗੱਲ।
ਜੀ ਜੀ ਮਤਲਬ ਜਿਵੇਂ ਮੈਂ ਆਈਡੀਆ ਤੁਹਾਨੂੰ ਇੰਜ ਇੰਜ ਪੁੱਛਦਾ ਵੀ ਜਿਵੇਂ ਆਪਾਂ ਨਵਾਂ ਬੰਦਾ ਆਇਆ, ਆਪਾਂ ਕਹਿੰਦੇ ਕਿਸੇ ਸ਼ਾਪ ਤੇ ਜਾ ਕੇ ਪਤਾ ਕਰੇ, ਬੰਦਾ ਆਪ ਖੁਦ ਪਤਾ ਕਰ ਲੇ ਕਿ ਕਿਸੇ ਦੀ ਜਾਣ ਪਛਾਣ ਲੱਭੇ ਕਿ ਰਿਜ਼ੂਮ ਬਣਾ ਕੇ ਦੇਵੇ, ਕੀ ਕਰੇ ਬੰਦਾ?
ਜਾਣ ਪਛਾਣ ਨਾਲ ਹੀ ਭਾਜੀ ਹੁੰਦਾ ਕੰਮ ਸੌਖਾ, ਰਿਜ਼ਿਊਮ ਨਾਲ।
ਰੈਫਰੈਂਸ ਜ਼ਰੂਰੀ ਆ, ਰੈਫਰੈਂਸ ਜ਼ਰੂਰੀ ਹੈ।
ਰੈਫਰੈਂਸ
ਰੈਫਰੈਂਸ ਉਹਦੇ ਤਾਂ ਵਧੀਆ ਵਾ, ਬਾਕੀ ਜੇ ਕੁਆਲੀਫਿਕੇਸ਼ਨ ਵੀ ਹੈਗੀ ਆ ਬੰਦੇ ਦੀ ਤੇ ਫਿਰ ਭਾਜੀ ਫਿਰ ਵੀ ਕੰਮ ਚੰਗਾ ਮਿਲ ਸਕਦਾ।
ਜੀ। ਤੇ ਇਹ ਵੀ ਆ ਕੁਝ ਬੰਦਾ ਕੰਮ ਸਿੱਖ ਕੇ ਆਵੇ
ਹਾਂਜੀ, ਇਹ ਵੀ ਤੇ
ਹਾਂ, ਸਿੱਖ ਕੇ ਆਵੇ ਜ਼ਰੂਰ।
ਬੜਾ ਬੈਸਟ ਆ
ਜ਼ਰੂਰੀ ਹੈ।
ਬਿਲਕੁਲ ਬਿਲਕੁਲ ਬਿਲਕੁਲ।
ਕੰਮ ਉਹਨੇ ਸਿੱਖਿਆ ਹੋਊਗਾ ਤੇ ਸੌਖਾ ਮਿਲ ਜਾਂਦਾ।
ਹਾਂਜੀ ਹਾਂਜੀ, ਸੌਖਾ ਮਿਲ, ਸੈਲਰੀ ਵੀ ਚੰਗੀ ਮਿਲ ਜੂਗੀ, ਫਰੈਸ਼ਰ ਨੂੰ ਸੈਲਰੀ ਵੀ ਘੱਟ ਮਿਲਦੀ ਹੈ।
ਬਿਲਕੁਲ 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 ਬਿਲਕੁਲ।
ਜੀ ਜੀ ਜੀ। ਤੇ ਤੁਸੀਂ ਖੁਸ਼ਬਾਸ਼ ਵਧੀਆ?
ਵਧੀਆ ਜੀ।
ਅਸੀਂ ਹਾਲੇ ਤਾਂ ਫਿਲਹਾਲ ਖੁਸ਼ੀਆਂ ਭਾਜੀ, ਇੰਡੀ
ਇੰਡੀਆ ਦੀ ਯਾਦ ਤਾਂ ਨਹੀਂ ਆਉਂਦੀ?
ਇੰਡੀਆ ਦੀ ਯਾਦ ਤੇ ਤੁਹਾਨੂੰ ਪਤਾ ਮਾਂ ਪਿਓ ਦੀ ਤੇ ਆਉਂਦੀ ਰਹਿਣੀ ਆ,
ਤਾਂ ਆਉਣੀ ਆਉਣੀ ਆਉਂਦੀ ਰਹਿਣੀ।
ਕੋਈ ਨਹੀਂ, ਉਹਨਾਂ ਦੇ ਸੁਪਨੇ ਪੂਰੇ
ਉਹਨਾਂ ਨੂੰ ਥੋੜਾ ਭੁੱਲ ਸਕਦੇ।
ਉਹਨਾਂ ਦੇ ਉਹਨਾਂ ਦੇ ਸੁਪਨੇ ਪੂਰੇ ਕਰਨ ਆਏ ਆ, ਹੈ ਕਿ ਨਹੀਂ ਆਪਣੇ?
ਕਰਨੇ ਆ ਤੁਸੀਂ। ਅਸੀਂ ਆਏ ਕਿਉਂ ਇੱਥੇ? ਸਾਡਾ ਉੱਥੇ ਕੁਝ ਨਹੀਂ ਬਣਦਾ।
ਬਿਲਕੁਲ ਜੀ।
ਅਸੀਂ ਪਹਿਲਾਂ ਆ ਗਏ, ਤੁਸੀਂ ਹੁਣ ਆ ਗਏ ਆ, ਤੇ ਤੁਹਾਡੀ ਵੀ ਸੈਟਿੰਗ ਆਈ ਹੋ ਜਾਣੀ ਆ, ਹੋ
ਬਿਲਕੁਲ ਬਿਲਕੁਲ। ਬਸ ਬਸ ਬਸ
ਹਾਂਜੀ ਹਾਂਜੀ।
ਜਾਂਦੀ। ਇੱਥੇ ਬੰਦਾ ਰਹਿੰਦਾ ਕੋਈ ਨਹੀਂ, ਸਾਰਿਆਂ ਦੀ ਹੋ ਜਾਣੀ ਆ।
ਬਸ ਬਸ। ਉਹ ਵਾਹਿਗੁਰੂ ਦੇ ਹੱਥ ਆ ਜੀ।
ਜੀ ਜੀ ਜੀ। ਤੇ ਹੋਰ ਮੈਂ ਤੁਹਾਡਾ ਟਾਈਮ ਲਿਆ, ਸੌਰੀ ਇਸ ਲਈ।
ਬਿਲਕੁਲ ਬਿਲਕੁਲ।
ਮੈਂ ਕਿਹਾ ਸਾਡੇ ਮੈਂ ਕਿਹਾ ਸਾਡੇ ਪੰਜਾਬੀ ਭਰਾ ਮੁੱਛਾਂ ਤੋਂ ਪਛਾਣਿਆ, ਮੈਂ ਮੁੱਛਾਂ ਤੋਂ ਪਛਾਣਿਆ।
ਲੋਏ ਨਾ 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 ਭਾਜੀ, ਕੋਈ ਚੱਕਰ ਹੀ ਨਹੀਂ ਆ, ਸਾਡਾ ਭਰਾ
ਮੈਂ ਕਿਹਾ ਸਾਡੇ ਭਰਾ ਉਹਨੇ ਪੁੱਛਣਾ ਪਹਿਲਾਂ।
ਤੁਸੀਂ ਕਿੱਥੋਂ ਜੇ?
ਮੈਂ ਫਰੀਦਕੋਟ, ਇੰਡੀਆ।
ਫਰੀਦਕੋਟ ਤੋਂ ਜੇ?
ਫਰੀਦਕੋਟ
ਹਾਂਜੀ ਹਾਂਜੀ।
ਠੀਕ ਜੇ ਭਾਜੀ।
ਜੀ, ਗੁਆਂਢੀ ਆਪਣੇ ਜੀ।
ਤੁਸੀਂ?
ਅੰਮ੍ਰਿਤਸਰ।
ਅੰਮ੍ਰਿਤਸਰ।
ਵੈਰੀ ਗੁੱਡ, ਉਹ ਵੀ ਨੇੜੇ ਆ ਸਾਨੂੰ ਤਾਂ।
ਹਾਂਜੀ।
ਤੇ ਚਲੋ ਠੀਕ ਆ, ਊਂ ਕੋਈ
ਠੀਕ ਹੈ।
ਠੀਕ ਹੈ ਭਾਜੀ।
ਦਿੱਕਤ ਤਾਂ ਨਹੀਂ ਕੋਈ?
ਨਾ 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 ਨਾ, ਕੋਈ ਦਿੱਕਤ ਨਹੀਂ ਕੋਈ।
ਨਾ ਨਾ, ਬਸ ਜੀ, ਮਿਹਰਬਾਨੀ।
ਮਤਲਬ ਉਹਨਾਂ ਮੈਨੂੰ ਤੋਂ ਚੱਲਦੀਆਂ ਪਈਆਂ ਤੁਹਾਡੀਆਂ?
ਉਹ ਤੇ ਭਾਜੀ ਹਲੇ ਜਾ ਕੇ ਆਪਣੀ ਹੋਣੀ ਆ।
ਹਾਂਜੀ, ਹਜੇ ਹੋਣੀ ਆ, ਸਾਡੀ ਆ ਹੋਈ ਨਹੀਂ ਆ, ਅੱਜ ਵੀਜ਼ਾ ਹੀ ਆ ਸਾਡੇ ਕੋਲ।
ਕੋਈ ਨਹੀਂ, ਹੋ ਜਾਣਗੀਆਂ। ਉਹ ਰੈੱਡ ਕਰਾਸ ਦਾ ਵੀ ਹੈਗਾ ਸਿਸਟਮ, ਉਹ ਚ ਵੀ ਹੋ ਜਾਂਦੀ। ਜੇ ਘਰੇ ਕਰ ਤੁਸੀਂ ਘਰੇ ਕਿਸੇ ਦੇ ਕਰਾ ਲਿਓ ਇੱਕ ਵਾਰੀ, ਉਦੋਂ ਮੁੜ ਕੇ ਜਿੰਨਾ ਟਾਈਮ ਉਹ ਟਾਈਮ ਕੱਢਦਾ ਬੰਦਾ ਠੀਕ ਹੈ, ਨਹੀਂ ਕੱਢਦਾ ਤੇ ਅਪਲਾਈ ਉੱਥੇ ਕਰਿ ਆਇਓ ਰੈੱਡ ਕਰਾਸ, ਉਹ ਆਟੋਮੈਟਿਕ ਤੁਹਾਡੀ ਘਰ ਤੋਂ ਰੈੱਡ ਕਰਾਸ ਤੇ ਹੋ ਜਾਣੀ ਆ।
ਅੱਛਾ ਜੀ। ਅੱਛਾ ਜੀ। ਰੈੱਡ ਕਰਾਸ। ਅੱਛਾ ਜੀ।
ਜਦੋਂ ਰੈੱਡ ਕਰਾਸ ਤੇ ਹੋ ਗਈ ਤੇ ਤੁਹਾਡੀ ਦੋ ਸਾਲ ਤੱਕ ਤੁਹਾਡੀ ਕੋਈ ਕਟਵਾ ਨਹੀਂ ਸਕਦਾ।
ਅੱਛਾ ਜੀ।
ਠੀਕ ਆ? ਨਾਲੇ ਉਹ ਫ੍ਰੀ ਆ, ਨਾਲੇ ਕਟਵਾ ਨਹੀਂ ਸਕਦਾ।
ਓਕੇ ਓਕੇ ਓਕੇ,
ਚੈਨਲ ਤੇ ਵੀਡੀਓ ਬਹੁਤ ਪਈਆਂ ਮੇਰੀਆਂ, ਤੇ ਮੈਂ ਤੁਹਾਨੂੰ ਚੈਨਲ ਦੱਸ ਕੇ ਆਨਾ।
ਠੀਕ ਹੈ sir, thank
ਠੀਕ ਹੈ ਜੀ।
ਤੁਹਾਡੀ ਵੀਡੀਓ ਇਹ ਵੀ ਤੁਹਾਡੀ ਮੈਂ ਕੱਲ ਨੂੰ ਵੀਡੀਓ ਚੜਾ ਦੇਣੀ ਆ।
you, thank you,
ਠੀਕ ਹੈ ਜੀ।
thank you sir ਜੀ।
ਤੇ ਹੁਣ ਤੁਹਾਡੀ ਫੋਟੋ ਨਹੀਂ ਆਉਂਦੀ ਵਿੱਚ, ਮੈਂ ਕੈਮਰਾ।
ਤੇ ਜੇ ਕੋਈ ਪੈਲੀ ਹੈਗੀ, ਜਿਹਨਾਂ ਦੇ ਕੰਮ ਖੋਲੇ, ਉੱਥੇ ਕੰਮ ਸਹੀ ਆ।
ਜਿਹਦੇ ਚਾਰ ਪੈਲੀਆਂ, ਜਿਹਨੂੰ ਪੰਜ ਆਉਂਦੀਆਂ ਨਾ, ਉਹ ਆਪਣੀ ਮਿਹਨਤ ਕਰੇ, ਮਜ਼ਦੂਰੀ ਕਰੇ, ਕਿਸੇ ਦੇ ਵੱਲ ਨਾ ਦੇਖੇ, ਆਪਣੇ ਮਾਂ ਪਿਓ ਦਾ ਖਿਆਲ ਰੱਖੇ, ਠੀਕ ਆ।
ਵੈਰੀ ਗੁੱਡ ਜਾਨ ਮੇਰੇ,
ਹਾਂਜੀ, ਤੇ
ਸਭ ਤੋਂ ਸਭ ਤੋਂ
ਵਧੀਆ ਗੱਲ ਆ।
ਹਾਂਜੀ, ਇਹ ਚੀਜ਼ਾਂ ਦੇ
ਬੈਸਟ ਇੰਡੀਆ ਹੀ ਆ, ਸਭ ਤੋਂ ਬੈਸਟ ਇੰਡੀਆ ਵਾ। ਇੰਡੀਆ ਨਾਲ ਦੀ ਮੌਜ ਨਹੀਂ ਕੋਈ।
ਬਾਕੀ ਬੰਦੇ ਨੂੰ ਰੋਟੀ ਪਾਣੀ ਵੀ ਬਣਾਉਣਾ ਆਉਣਾ ਚਾਹੀਦਾ, ਮੇਨ ਜਿਹੜੀ ਗੱਲ ਆ।
ਸਹੀ।
ਬੰਦਾ ਚਲੋ ਰਿਹਾਇਸ਼ ਵੀ ਮਿਲ ਗਈ, ਇੱਕ ਬੰਦਾ ਡਿਊਟੀ ਗਿਆ, ਉਹਨੇ ਤੁਹਾਡੇ ਕਰਕੇ ਡਿਊਟੀ ਨਹੀਂ ਛੱਡਣੀ।
ਹੂੰ ਹਾਂ,
ਰੋਟੀ ਪਾਣੀ ਬੰਦੇ ਨੂੰ ਆਪ ਬਣਾਉਣਾ ਆਉਣਾ ਚਾਹੀਦਾ, ਤਿਆਰ ਕਰਕੇ ਰੱਖੇ।
ਤੇ ਕਹਿਣ ਦਾ ਮਤਲਬ ਜੇ ਬੰਦਾ ਇੱਥੇ ਉਹ ਆਵੇ ਜਿਹੜੇ ਬੰਦੇ ਦਾ ਸਰਦਾ ਨਹੀਂ, ਜਿਹੜੇ ਬੰਦੇ ਦੇ ਪਿੱਛੇ ਕਮਾਈ ਹੈ ਨਹੀਂ, ਕੰਮ ਹੈ ਨਹੀਂ, ਤੁਹਾਡਾ ਆਈਡੀਆ ਵੀ ਉਹ ਬੰਦਾ ਇੱਥੇ ਆ ਜਾਏ,
ਹਾਂ, ਬਿਲਕੁਲ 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 ਬਿਲਕੁਲ, ਹਾਂਜੀ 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 ਹਾਂਜੀ। ਆਪਣਾ
ਜਿਹੜੇ ਬੰਦੇ ਦਾ ਹਾਂ ਹੈਗੇ ਚਾਰ ਦਸ ਕਿੱਲੇ ਹੈਗੇ, ਉਹ ਬੰਦਾ ਇੰਡੀਆ ਰਹੇ, ਉਹ ਇੰਡੀਆ ਰਹੇ, ਇੱਥੇ ਆਂਦਾ ਉਦੋਂ ਨਾ ਆਵੇ, ਇੱਥੇ ਫਾਇਦਾ ਨਹੀਂ ਕੋਈ ਆਉਂਦਾ।
ਉਹ ਨਾ ਆਵੇ। ਚਲੋ ਇਹ ਗੱਲਾਂ ਤੋਂ ਭਾਈ ਤੁਹਾਡੀ ਗੱਲ ਤੋਂ ਬੜਾ ਐਕਸਪੀਰੀਅੰਸ ਮਿਲੂਗਾ, ਕਿਉਂਕਿ ਸਾਡੇ ਬੰਦੇ ਇੰਡੀਆ ਬੈਠੇ ਛਾਲਾਂ ਮਾਰਦੇ ਆ, ਇੱਥੇ ਵੀਡੀਓ ਬਣਾ ਕੇ ਪਾ ਦਈਏ ਤੇ ਉਹ ਕਹਿੰਦੇ ਭਾਈ ਅਸੀਂ ਕਿਹੜੇ ਵੇਲੇ ਆ ਜਾਈਏ, ਅਸੀਂ ਗੋਰਿਆਂ ਚ ਆ ਜਾਈਏ, ਫਲਾਨੇ ਕਲਚਰ ਆਏ ਆ
ਨਹੀਂ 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 ਨਹੀਂ, ਗੋਰਿਆਂ 'ਚ ਨਹੀਂ, ਇੱਥੇ ਵੀ ਕੰਮ ਕਰਨਾ ਪੈਂਦਾ, ਅੱਠ ਅੱਠ ਦਿਨ ਕੰਮ ਕਰਨਾ ਪੈਂਦਾ, ਬਾਰਾਂ ਬਾਰਾਂ ਘੰਟੇ, ਚੌਦਾਂ ਚੌਦਾਂ ਘੰਟੇ ਕੰਮ ਕਰਨਾ ਪੈਂਦਾ।
ਜਿਹਨੂੰ ਤੇ ਇੱਧਰ ਦੀ ਲੈਂਗੁਏਜ ਬਾਰੇ ਨਹੀਂ ਆ, ਉਹਦਾ ਫਾਇਦਾ ਚੱਕਦੇ ਆ, ਉਹਦੇ ਕੋਲ ਜ਼ਿਆਦਾ ਕੰਮ ਲੈਂਦੇ ਆ ਤੇ ਉਧਰੋਂ ਯੂਰੋ ਘੱਟ ਦਿੰਦੇ ਆ ਪਰ ਆਵਰ, ਠੀਕ ਆ।
ਜੀ, ਤਨਖਾਹ ਵੀ ਨਹੀਂ ਦਿੰਦੇ।
ਹਾਂਜੀ ਹਾਂਜੀ।
ਬਾਰਾਂ ਵਰ ਤਾਂ ਹੈ ਹੀ ਨਹੀਂ ਨਾ ਇੱਥੇ, ਬਾਰਾਂ ਵਰ ਤਾਂ ਹੈ ਹੀ ਨਹੀਂ।
ਜੋ ਮਤਲਬ ਇਹ ਚਾਰ ਯੂਰੋ, ਤਿੰਨ ਯੂਰੋ, ਪੰਜ ਯੂਰੋ ਇੱਕ ਘੰਟੇ ਦੇ ਮੁਤਾਬਿਕ ਦਿੰਦੇ। ਜੇ ਮੰਨ ਕੇ ਚਲੋ ਅੱਠ ਘੰਟੇ ਡਿਊਟੀ ਆ, ਠੀਕ ਆ, ਅੱਠੂ ਚੌਕਾ ਬੱਤੀ, ਮੰਨ ਕੇ ਚਲੋ ਕਿ ਅੱਧੋ ਅੱਧ ਦੂਜਾ ਬੰਦਾ ਪੈਂਹਠ ਸੱਤਰ ਲੈ ਰਿਹਾ, ਉਹਨੂੰ ਕੀ ਆ ਥੋੜਾ ਪਤਾ ਵਾ, ਨੌਲੇਜ ਆ, ਤੇ ਨਵੇਂ ਬੰਦੇ ਨੂੰ ਇਹ ਕੀ ਫਾਇਦਾ ਚੱਕਦੇ ਆ ਵੀ ਫਿਰ ਮਜਬੂਰੀ ਨਾਲ ਕਰਨਾ ਪੈਂਦਾ। ਤੇ ਜੇ ਕਿਸੇ ਦਾ ਇੱਥੋਂ ਨਾਲੋਂ ਪਿੰਡ ਸਰਦਾ ਵਾ, ਚਾਰ ਪੈਲੀਆਂ ਹੈਗੀਆਂ ਵਾ, ਠੀਕ ਆ, ਵਾਹੀ ਕਰਦਾ ਆਪਦਾ, ਤੇ ਉਹ ਮੇਰਾ ਬਾਈ ਉੱਥੇ ਰਵੇ, ਜਿਹੜੀ ਸਿੱਧੀ ਗੱਲ ਆ।
ਇੰਡੀਆ ਰਵੇ।
ਹਾਂਜੀ ਹਾਂਜੀ ਹਾਂਜੀ।
ਵੈਰੀ ਗੁੱਡ, ਚੰਗੀ ਸਲਾਹ ਤੁਹਾਡੀ, ਬੜਾ ਚੰਗਾ ਲੱਗਾ ਗੱਲ ਕਰਕੇ। ਤੁਸੀਂ ਮੇਰਾ ਇੱਧਰ ਦੀ ਹੱਥ ਮਿਲਾ ਲਓ, ਤੁਸੀਂ ਤੇ ਮੈਂ ਤੁਹਾਨੂੰ ਚੈਨਲ ਵਿਖਾ ਕੇ ਜਾਣਾ, ਤੁਹਾਨੂੰ ਪਤਾ ਲੱਗੂ। ਮੈਂ ਵੀਡੀਓ ਚੜਾ ਦੇਣੀ, ਤੁਹਾਡੀਆਂ ਜੈਕਟਾਂ ਕੱਲੀਆਂ ਆਉਣਗੀਆਂ, ਚਲੋ ਦੂਜਾ ਕੰਮ ਨਹੀਂ ਆਉਂਦਾ ਹਨਾ। ਤੇ ਹਾਂਜੀ ਦੋਸਤੋ, ਕੰਮ ਦੀ ਗੱਲ ਕੁੜੀਆਂ ਦੇ ਲਈ ਮੈਂ ਆਪਦੇ ਤੁਹਾਨੂੰ ਇੱਥੋਂ ਦੇ ਐਕਸਪੀਰੀਅੰਸ ਦੱਸਦਾ। ਕੁੜੀਆਂ ਲਈ ਕੰਮ ਹੈ, ਉਹ ਕਿਹੜੇ ਕੰਮ ਆ ਜਿਹੜੀਆਂ ਕੁੜੀਆਂ ਇੱਥੇ ਕਰ ਸਕਦੀਆਂ? ਤੁਹਾਡੇ ਕੋਲ ਪੇਪਰ ਹੈ ਨਹੀਂ, ਤੁਸੀਂ ਕੀ ਕੰਮ ਕਰ ਸਕਦੇ ਹੋ, ਉਹਦੇ ਬਾਰੇ ਆਪਾਂ ਗੱਲ ਕਰਦੇ ਹਾਂ। ਤੁਸੀਂ ਇੱਥੇ ਜਦੋਂ ਆਉਂਦੇ ਆ, ਤੁਹਾਨੂੰ ਸੁਪਰ ਮਾਰਕੀਟ ਦੇ ਵਿੱਚ ਕੰਮ ਕੁੜੀਆਂ ਲਈ ਹੈਗਾ। ਕੁੜੀਆਂ ਰਿਸੈਪਸ਼ਨ ਜਿਵੇਂ ਹੁਣ ਕਾਖਾ, ਕੈਸ਼ੀਅਰ, ਕੈਸ਼ ਲੈਂਦੀਆਂ, ਉੱਥੇ ਕੰਮ ਕਰ ਸਕਦੀਆਂ। ਗਰੋਸਰੀ ਸਟੋਰ ਦੇ ਵਿੱਚ ਉੱਥੇ ਕੁੜੀਆਂ ਕੰਮ ਕਰਦੀਆਂ। ਇਹ ਮਾਰਕੀਟ ਕਿਹੜੀਆਂ ਕਿਹੜੀਆਂ? ਕੌਂਦੇਸਾ, ਕੁਆਲੀਮੈਂਤਾ, ਦੀਆ ਤੇ ਕੰਸੂਮ ਆ, ਤੇ ਜਿਹੜੀਆਂ ਆਪਣੀਆਂ ਪ੍ਰਾਈਵੇਟ ਮਾਰਕੀਟ ਹੈਗੀਆਂ, ਉਹਨਾਂ ਤੇ ਵੀ ਕੁੜੀਆਂ ਕੰਮ ਕਰਦੀਆਂ ਆਪਣੀਆਂ। ਉਹ ਕੀ ਕਰਦੀਆਂ? ਕੱਲਾ ਉਹਨਾਂ ਨੇ ਕਸਟਮਰ ਤੋਂ ਸਮਾਨ ਲੈਣਾ, ਪਾਸ ਕਰਨਾ, ਪੈਸੇ ਲੈਣੇ ਆ। ਤੇ ਐਸਾ ਕੰਮ ਸਾਡੀਆਂ ਕੁੜੀਆਂ ਪੰਜਾਬ ਦੀਆਂ, ਏਸ਼ੀਅਨ ਕੁੜੀਆਂ ਬਹੁਤ ਜ਼ਿਆਦਾ ਕਰਦੀਆਂ। ਨਾਰਮਲੀ ਇਹ ਕੰਮ ਕਰਦੀਆਂ ਪਈਆਂ, ਇਹ ਕੁੜੀਆਂ ਨੂੰ ਕੰਮ ਆ ਜਾਂਦਾ। ਬਟ ਉੱਥੇ ਚਾਹੀਦਾ ਕੀ ਆ? ਉੱਥੇ ਤੁਹਾਨੂੰ ਲੈਂਗੁਏਜ ਆਉਣੀ ਚਾਹੀਦੀ। ਕਸਟਮਰ ਆਇਆ, ਹਾਂਜੀ, ਉਹਨੇ ਚੀਜ਼ ਲੈਣੀ ਆ, ਉਹਨੂੰ ਪਤਾ ਹੋਵੇ ਵੀ ਇਹ ਚੀਜ਼ ਉਹਨੇ ਲੈਣੀ ਆ ਜਾਂ ਨਹੀਂ ਲੈਣੀ। ਤੇ ਤੁਹਾਨੂੰ ਲੈਂਗੁਏਜ ਆਉਣੀ ਚਾਹੀਦੀ ਹੈ ਮਾੜੀ ਮੋਟੀ। ਸੌ ਦੇ ਵਿੱਚੋਂ ਵੀਹ ਪਰਸੈਂਟ ਹੀ ਆਵੇ, ਤੁਹਾਡਾ ਕੰਮ ਚੱਲ ਜਾਊਗਾ। ਸੌ ਦੇ ਵਿੱਚੋਂ ਵੀਹ ਪਰਸੈਂਟ ਕੁਝ ਵੀ ਨਹੀਂਗਾ। ਤੇ ਤੁਹਾਨੂੰ ਉਨੀ ਲੈਂਗੁਏਜ ਆਉਣੀ, ਤੁਹਾਨੂੰ ਕਾਊਂਟਿੰਗ ਆਉਣੀ ਚਾਹੀਦੀ, ਗਿਣਤੀ ਆਉਣੀ ਚਾਹੀਦੀ ਹੈ, ਇੱਕ, ਦੋ, ਤਿੰਨ, ਚਾਰ, ਪੰਜ, ਛੇ। ਇਹ ਚੀਜ਼ਾਂ ਦੇ ਵਿੱਚ ਤੁਹਾਨੂੰ ਇੰਨੀ ਲੈਂਗੁਏਜ ਆਊਗੀ ਤੇ ਤੁਸੀਂ ਵੀ ਜੇ ਕੋਈ ਕੁੜੀ ਆ ਘਰੇ ਬੈਠੀ ਆ, ਉਹ ਇਹ ਕੰਮ ਕਰ ਸਕਦੀ ਆ। ਤੇ ਨਾਲ ਦੀ ਨਾਲ ਕੁੜੀਆਂ ਲਈ ਇੱਥੇ ਡਿਲੀਵਰੀ ਵੀ ਕਈ ਕੁੜੀਆਂ ਕਰੀ ਜਾਂਦੀਆਂ, ਜਿਵੇਂ ਗਲੋਬੋ ਦੀ ਆ, ਊਬਰ ਦੀ ਆ। ਉਹ ਐਪਲੀਕੇਸ਼ਨ ਤੁਹਾਨੂੰ ਦੱਸਿਆ ਵੀ ਉਹ ਕੰਮ ਕਿਵੇਂ ਆ। ਉਹ ਆਪਣੀ ਪਹਿਲਾਂ ਵਾਲੀ ਉਹ ਕੰਟਰੈਕਟ ਤੇ ਆ ਜਾਂ ਜਸਟ ਈਟ ਆ, ਉਹ ਡਿਲੀਵਰੀ ਦਾ ਕੰਮ ਵੀ ਕੁੜੀਆਂ ਸਾਡੀਆਂ ਇੱਥੇ ਕਰੀ ਜਾਂਦੀਆਂ। ਤੇ ਨਾਲ ਦੀ ਨਾਲ ਕੁੜੀਆਂ ਵਾਸਤੇ ਹੋਰ ਕੰਮ ਹੈਗਾ। ਬਾਰ ਦੇ ਵਿੱਚ ਕੁੜੀਆਂ ਕੀ ਕਰਦੀਆਂ? ਉਹ ਕਾਫੇਤੇਰੀਆ, ਜਿਵੇਂ ਆਪਣੇ ਕਾਫੇਤੇਰੀਆ, ਆਪਣੇ ਕਾਫੀ ਸ਼ਾਪ ਹੁੰਦੀ ਆ, ਕਾਫੀ ਪੀਂਦੇ ਆ ਲੋਕ, ਉਹ ਵੀ ਸਰਵ ਕਰਦੀਆਂ। ਉਹ ਬਾਰਾਂ ਵੀ ਬਹੁਤ ਹੈਗੀਆਂ, ਉਹਨਾਂ ਤੇ ਵੀ ਕੁੜੀਆਂ ਕੰਮ ਕਰਦੀਆਂ। ਬਟ ਸ਼ਰਤ ਇਹ ਆ, ਉੱਥੇ ਤੁਹਾਨੂੰ ਲੈਂਗੁਏਜ ਕੁਛ ਨਾ ਕੁਛ ਆਉਣੀ ਚਾਹੀਦੀ ਆ। ਇਸ ਲਈ ਮੇਰੀ ਰਿਕੁਐਸਟ ਆ, ਤੁਸੀਂ ਲੈਂਗੁਏਜ ਨੂੰ ਹੱਥ ਮਾਰੋ, ਲੈਂਗੁਏਜ ਤੁਹਾਡੇ ਬੜੀ ਕੰਮ ਆਊਗੀ, ਕਿਉਂਕਿ ਇੱਕੀ ਕੰਟਰੀ ਸਪੀਕ ਆਫ ਸਪੈਨਿਸ਼। ਇੱਕੀ ਕੰਟਰੀ ਦੇ ਵਿੱਚ ਉਹਨਾਂ ਦੀ ਮਦਰ ਲੈਂਗੁਏਜ ਆ। ਜਿਵੇਂ ਅਸੀਂ ਪੰਜਾਬ ਦੇ ਵਿੱਚ ਪੰਜਾਬੀ ਬੋਲਦੇ ਆ ਨਾ, ਉਵੇਂ ਇੱਕੀ ਕੰਟਰੀਆਂ ਦੇ ਵਿੱਚ ਸਪੈਨਿਸ਼ ਬੋਲੀ ਜਾਂਦੀ ਹੈ, ਜਿਹਦੇ ਵਿੱਚੋਂ ਦੋ ਤਿੰਨ ਕੰਟਰੀਆਂ ਦੀ ਤੁਹਾਨੂੰ ਐਗਜ਼ਾਮਪਲ ਦਿੰਨਾ। ਸਾਊਥ ਅਮਰੀਕਾ ਸਪੈਨਿਸ਼ ਬੋਲਦਾ ਤੇ ਅਮਰੀਕਾ ਦੇ ਵਿੱਚ ਵੀ ਸੈਕੰਡ ਲੈਂਗੁਏਜ ਸਪੈਨਿਸ਼ ਆ। ਤੇ ਤੁਸੀਂ ਸਪੈਨਿਸ਼ ਨੂੰ ਸਿੱਖੋਗੇ, ਤੁਹਾਡੀ ਬਹੁਤ ਵੱਡੀ ਇੰਪਰੂਵਮੈਂਟ ਹੋਊਗੀ, ਤੁਹਾਨੂੰ ਮਜ਼ਾ ਬੜਾ ਆਊਗਾ ਬੋਲਣ ਦਾ। ਤੇ ਥੱਲੇ ਜਿਹੜੀਆਂ ਕੰਟਰੀਆਂ ਹੋ ਗਈਆਂ, ਮੈਕਸੀਕੋ ਆ, ਠੀਕ ਹੈ, ਜਿੰਨਾ ਵੇਦਿਊ ਕੋਸਟਾ ਰੀਕਾ, ਜਿੰਨੀਆਂ ਕੰਟਰੀਆਂ ਹੈਗੀਆਂ ਨਾ, ਗੁਆਟੇਮਾਲਾ, ਜਿੰਨੀਆਂ ਕੰਟਰੀਆਂ ਹੈਗੀਆਂ, ਸਾਰੀਆਂ ਸਪੈਨਿਸ਼ ਬੋਲਦੀਆਂ ਤੇ ਤੁਹਾਨੂੰ ਸਪੈਨਿਸ਼ ਆਊਗੀ, ਉਹਦੇ ਨਾਲ ਤੁਹਾਡੇ ਕੰਮ ਲੱਭਣ ਦੇ ਚਾਂਸ ਇਨਕਰੀਜ਼ ਹੋ ਜਾਣਗੇ ਤੇ ਤੁਹਾਨੂੰ ਕਿਸੇ ਦੀ ਮਿੰਨਤ ਨਹੀਂ ਕਰਨੀ ਪੈਣੀ। ਇੱਥੇ ਤੁਹਾਨੂੰ ਆਫਿਸ ਵਿੱਚ ਕੰਮ ਆ, ਕਿਤੇ ਵੀ ਕੰਮ ਆ, ਤੁਸੀਂ ਜਾ ਸਕਦੇ, ਕਿੰਤੂ ਪਰੰਤੂ ਤੁਸੀਂ ਕਰ ਸਕਦੇ ਆ ਦੇ ਕੰਮ ਦੇ ਲਈ। ਇਸ ਲਈ ਲੈਂਗੁਏਜ ਨੂੰ ਹੱਥ ਮਾਰੋ, ਲੈਂਗੁਏਜ ਦੇ ਨਾਲ ਹੀ ਤੁਹਾਨੂੰ ਕੰਮ ਆ ਜਾਣਾ ਤੇ ਨਾਲ ਤੁਹਾਡੀ ਇੰਪਰੂਵਮੈਂਟ ਹੋ ਜਾਣੀ। ਜਿੱਥੇ ਵੀ ਤੁਸੀਂ ਜਾਣਾ ਕਰਨਾ, ਉਹ ਤੁਹਾਨੂੰ ਬੈਸਟ ਹੋ ਜਾਊਗਾ। ਇਸ ਲਈ ਲੈਂਗੁਏਜ ਨੂੰ ਸਿੱਖਣਾ ਬਹੁਤ ਹੀ ਜ਼ਰੂਰੀ ਆ ਤੇ ਤੁਹਾਡੇ ਕੰਮ ਦੇ ਚਾਂਸ ਵੱਧ ਜਾਣਗੇ। ਇਹ ਵੀ ਗੱਲ ਮੈਂ ਐਡ ਕਰ ਦਿਆਂ, ਕੁੜੀਆਂ ਬਾਰ ਤੇ ਕਾਫੇਤੇਰੀਆ ਤੇ ਕੰਮ ਕਰਦੀਆਂ। ਜਿਵੇਂ ਅਗਲਾ ਪੁੱਛੇ, ਆ ਗਿਆ ਬੰਦਾ, ਆਪਾਂ ਅਗਲੇ ਨੂੰ ਕਹਿੰਦੇ ਆ buen día ਜਾਂ ਕੁਛ ਕਹਿ ਦਿੰਦੇ ਆ, buenos días, ਜਿਵੇਂ ਵੀ ਕਹਤਾ ਤੁਸੀਂ, hola ਕਹਿਤਾ। ਬੰਦੇ ਨੂੰ ਪੁੱਛਿਆ cómo estás, ਤੁਹਾਡਾ ਕੀ ਹਾਲ ਚਾਲ? ਉਦੋਂ ਮੁੜ ਕੇ ਕੀ ਕਹਿਣਾ, ਕੀ ਚਾਹੀਦਾ ਉਹਨੂੰ? ਔਰ ਅਗਲਾ ਆਪ ਤੁਹਾਨੂੰ ਦੱਸ ਦੂਗਾ, ਮੈਨੂੰ ਆਹ ਚੀਜ਼ ਚਾਹੀਦੀ ਹੈ, ਠੀਕ ਆ। ਤੇ cómo quieres, ਕਿੰਜ ਤਰ੍ਹਾਂ ਤੈਨੂੰ ਚਾਹੀਦੀ ਆ? ਅਗਲਾ ਕਹਿੰਦਾ ਮੈਨੂੰ café con leche ਚਾਹੀਦੀ ਆ, ਮੈਨੂੰ ਕੌਫੀ ਚਾਹੀਦੀ ਆ ਵਿਦ ਦੁੱਧ। ਕੀ ਚਾਹੀਦੀ? ਮੈਨੂੰ ਕੱਲੀ ਕਾਫੀ ਚਾਹੀਦੀ ਆ, ਸੋਲੋ ਕਾਫੀ ਮੈਨੂੰ ਚਾਹੀਦੀ, ਸੋਲੋ ਕਾਫੀ। ਇੰਜ ਚੀਜ਼ਾਂ ਹੁੰਦੀਆਂ। ਤੇ ਜਿਵੇਂ ਕੋਈ ਕੁਆਤਾ, ਕੋਈ ਬੀਅਰ ਆ, ਕੋਈ ਇਹ ਜਿਹੀਆਂ ਚੀਜ਼ਾਂ ਜਿਹੜੀਆਂ ਸਾਰੀਆਂ ਦੇ ਉਹਨਾਂ ਦੇ ਨਾਂ ਹੁੰਦੇ ਆ, ਬੜੇ ਸੌਖੇ, ਤੁਸੀਂ ਸਿੱਖ ਜਾਓਗੇ। ਤੇ ਇਹਦੇ ਵਿੱਚ ਜਿਸ ਟਾਈਪ ਦੀ ਉਹਨੂੰ ਕਾਫੀ ਚਾਹੀਦੀ ਆ, ਉਹ ਤੁਹਾਨੂੰ ਬੰਦਾ ਦੱਸੂਗਾ ਤੇ ਤੁਸੀਂ ਈਜ਼ੀਲੀ ਹੈਂਡਲ ਕਰ ਲਓਗੇ, ਕਿਉਂਕਿ ਤੁਹਾਡੇ ਕੋਲ ਸਮਾਨ ਪਿਆ ਆਲਰੇਡੀ। ਏਡਾ ਕੋਈ ਹਊਆ ਨਹੀਂਗਾ ਵੀ ਤੁਹਾਨੂੰ ਸਮਝ ਨਹੀਂ ਆਉਣੀ। ਤੇ ਮੋਰ ਓਵਰ ਤੁਹਾਡੇ ਲਈ ਮੈਂ ਇੱਕ ਚੀਜ਼ ਹੋਰ ਐਡ ਕਰ ਦਿਆਂ, ਤੁਹਾਨੂੰ ਲੈਂਗੁਏਜ ਸਪੈਨਿਸ਼ ਦੀਆਂ ਕੁਝ ਗੱਲਾਂ ਮੈਂ ਸਮਝਾ ਦਿੰਦਾ। ਜਿਵੇਂ ਕੋਈ ਬੰਦਾ, ਮੈਂ ਬੋਲਦਾ, chico ਹੁੰਦਾ ਮੁੰਡਾ, chica ਹੁੰਦੀ ਆ ਕੁੜੀ। Chico ਮੁੰਡਾ, chica ਕੁੜੀ। Hombre, hombre ਹੁੰਦਾ ਬੰਦਾ, mujer ਹੁੰਦੀ ਆ ਬੁੜੀ, mujer ਹੁੰਦੀ ਆ ਔਰਤ। ਇਹ ਹੋ ਗਿਆ। ਤੇ ਜਿਹੜੀ ਕਾਊਂਟਿੰਗ ਆ, ਉਹ ਤੁਸੀਂ ਸਿੱਖਣੀ ਸਿੱਖੀ ਆ, uno, dos, tres, cuatro, cinco। ਇਹ ਜਿਹੜੇ ਤੁਹਾਡੇ ਤੁਹਾਨੂੰ ਵੀਹ ਤੱਕ ਆ ਗਈ, ਤੁਹਾਡਾ ਸੌ ਕੰਪਲੀਟ ਹੋ ਜਾਊਗਾ। ਇਹ ਸਿੱਖਣੀ ਜ਼ਰੂਰ ਆ। ਤੇ ਉਦੋਂ ਮੁੜ ਕੇ ਜਿਹੜੀ ਗੱਲ ਹੋਰ ਆ, ਅਗਲੇ ਨੂੰ ਪੁੱਛਦੇ ਆ ਆਪਾਂ cómo estás। Cómo estás ਦਾ ਮਤਲਬ ਹੁੰਦਾ ਤੁਹਾਡਾ ਕੀ ਹਾਲ ਚਾਲ ਆ ਨਾ। ਅਗਲਾ ਕਹਿੰਦਾ muy bien। ਉਹਨੇ ਕਹਤਾ ਮੈਂ ਬਹੁਤ ਵਧੀਆ, ਠੀਕ ਠਾਕ ਆ। ਤੁਹਾਡੀ ਸ਼ਾਪ ਤੇ ਆ ਗਿਆ, ਕੀ ਚਾਹੁੰਦੇ ਆ? Qué quieres señor। Señor ਹੁੰਦਾ ਬੰਦਾ, señora ਹੁੰਦੀ ਆ ਔਰਤ, ਰਿਸਪੈਕਟ, ਜਿਵੇਂ ਮੈਡਮ ਕਹਿ ਦਿੰਦੇ ਆਪਾਂ, ਠੀਕ ਹੋ ਗਿਆ। Guapa ਹੁੰਦੀ ਆ ਸੋਹਣੀ ਕੁੜੀ, ਜਿਹੜਾ ਕੁੜੀ ਨੂੰ ਕਹਿੰਦੇ ਆਪਾਂ ਵਰਡ guapa। ਜਿਹੜਾ guapo ਹੋ ਜਾਊਗਾ, ਉਹ ਮੁੰਡੇ ਲਈ ਹੋ ਜਾਊਗਾ, ਮੁੰਡਾ ਸੋਹਣਾ ਹੋ ਜਾਊਗਾ, ਠੀਕ ਹੋ ਗਿਆ। ਇਹ ਗੱਲਾਂ ਨਾਲ ਆਪਾਂ ਅਗਲੇ ਦੀ ਰਿਸਪੈਕਟ ਕਰਦੇ ਆ, ਠੀਕ ਆ। ਤੇ por favor, por favor, ਇਹਦਾ ਮਤਲਬ ਹੁੰਦਾ ਪਲੀਜ਼, ਪਲੀਜ਼, ਕਿਰਪਾ ਕਰਕੇ। Por favor, qué quieres, ਤੁਸੀਂ ਕੀ ਚਾਹੁੰਦੇ ਆ? ਇੱਥੇ ਆਏ, ਤੁਹਾਨੂੰ ਕੀ ਚਾਹੀਦਾ, ਕੀ ਚਾਹੁੰਦੇ ਹੋਗੇ? Por favor। ਤੇ ਜਿਹੜੀ perdón ਹੁੰਦੀ ਆ, ਆਪਾਂ ਕਹਿੰਦੇ ਸੌਰੀ, perdona, ਇਹ ਹੁੰਦੀ ਹੈ। Perdona ਦਾ ਮਤਲਬ ਹੁੰਦਾ ਸੌਰੀ। ਇਹ ਦੋ ਤਿੰਨ ਗੱਲਾਂ ਇਸੇ ਟਾਈਪ ਦੇ ਵਿੱਚ ਗੱਲਾਂ ਜਿਹੜੀਆਂ ਕੈਜੂਅਲ ਯੂਜ਼ ਹੋਣੀਆਂ ਨਾ ਤੁਹਾਡੇ ਕੋਲੇ ਨਾਰਮਲ ਤੁਹਾਡੀ ਲਾਈਫ ਦੇ ਵਿੱਚ, ਕਦੋਂ ਦਾ ਬੋਲੀ ਜਾਂਦਾ, ਖੰਘ ਆ ਗਈ, ਮੈਂ ਪਾਣੀ ਵੀ ਪੀਣਾ। ਤੇ ਇਹ ਜਿਹੜੀਆਂ ਚੀਜ਼ਾਂ ਨਾ ਤੁਹਾਨੂੰ ਈਜ਼ੀਲੀ ਆ ਜਾਣਗੀਆਂ। ਤੁਸੀਂ ਜਦੋਂ ਇਸ ਕਲਚਰ ਦੇ ਵਿੱਚ ਤੁਰੋ ਫਿਰੋਗੇ, ਤੁਹਾਨੂੰ ਫਿਰ ਗੱਲਾਂ ਸਮਝ ਆਉਣ ਲੱਗ ਜਾਣਗੀਆਂ ਕੀ ਗੱਲ ਕਰਦੇ ਆ, ਤੁਹਾਨੂੰ ਮਜ਼ਾ ਆਉਣ ਲੱਗ ਜਾਊਗਾ। ਬਟ ਤੁਹਾਨੂੰ ਤੁਰਨਾ ਪੈਣਾ, ਲੈਂਗੁਏਜ ਤੇ ਜ਼ੋਰ ਲਾਇਓ ਮਾੜਾ ਜਿਹਾ। ਵੀਡੀਓ ਲੰਮੀ ਬੜੀ ਹੁੰਦੀ, ਮੇਰੇ ਕੋਲ ਗੱਲਾਂ ਬਹੁਤ ਆ ਤੁਹਾਨੂੰ ਦੱਸਣ ਨੂੰ। ਖੋਲ ਕੇ ਧਿਆਨ ਦਿਓ, ਧਿਆਨ ਮੇਰੇ ਵੱਲ ਕਰ ਲਓ ਪੂਰੀਆਂ ਗੱਲਾਂ ਦੇ ਨਾਲ, ਕੀ ਕਰਨਾ ਕੀ ਨਹੀਂ ਕਰਨਾ। ਧਿਆਨ ਅੱਖਾਂ ਖੋਲ ਕੇ ਗੱਲ ਨੂੰ ਡੀਪਲੀ ਸਮਝੋ, ਮੈਂ ਤੁਹਾਨੂੰ ਕੀ ਸਮਝਾਇਆ। ਹਾਂਜੀ ਦੋਸਤੋ, ਫਾਈਨਲ ਦੇ ਵਿੱਚ ਮੈਂ ਤੁਹਾਨੂੰ ਗੱਲਾਂ ਦੱਸਾਂ ਕਿਵੇਂ ਤੁਸੀਂ ਕੰਮ ਲੱਭ ਸਕਦੇ ਆ। ਆਪਾਂ ਕਿੰਨੇ ਭਰਾਵਾਂ ਦੇ ਨਾਲ ਗੱਲ ਕਰਨ ਦੀ ਕੋਸ਼ਿਸ਼ ਕੀਤੀ ਵੀ ਕੰਮ ਅਸੀਂ ਕਿਵੇਂ ਲੱਭ ਸਕਦੇ ਹਾਂ, ਜਿਹੜਾ ਸਾਡਾ ਭਰਾ ਇੱਥੇ ਨਵਾਂ ਆ ਗਿਆ। ਆਪਾਂ ਗੱਲ ਕੀਤੀ ਸੀ, ਸਾਰਿਆਂ ਕੋਲੇ ਤਿੰਨ ਸਵਾਲ ਪੁੱਛੇ ਸੀ ਵੀ ਤਿੰਨਾਂ ਤਰੀਕੇ, ਸੌਰੀ, ਤਿੰਨ ਤਰੀਕੇ ਸਾਨੂੰ ਦੱਸੋ, ਸਾਨੂੰ ਤਿੰਨ ਤਰੀਕੇ ਦੱਸੋ, ਅਸੀਂ ਕਿਹੜੇ ਤਿੰਨ ਤਰੀਕਿਆਂ ਨਾਲ ਕੰਮ ਲੱਭ ਸਕਦੇ ਹਾਂ। ਮੈਂ ਤੁਹਾਨੂੰ ਦੱਸਦਾ ਤਰੀਕੇ, ਤੇ ਮੈਂ ਤੁਹਾਨੂੰ ਇਹ ਵੀ ਦੱਸਾਂ, ਇਸ ਤੋਂ ਆਫਟਰ ਆਪਾਂ ਵੀਡੀਓ ਮੈਡਰਿਡ ਦੇ ਵਿੱਚ ਅਪਲੋਡ ਕਰਾਂਗੇ ਤੇ ਤੁਸੀਂ ਪਲੀਜ਼ ਉਹ ਵੀ ਵੇਖਣੀ ਆ। ਮੈਡਰਿਡ ਦੇ ਕੰਮ ਦੇ ਹਾਲਾਤ ਵੀ ਮੈਂ ਤੁਹਾਨੂੰ ਦੱਸੂਗਾ। ਇਹ ਸੀ ਬਾਰਸੀਲੋਨਾ, ਨੈਕਸਟ ਹੋਊਗਾ ਆਪਣਾ ਮੈਡਰਿਡ। ਤੇ ਹੁਣ ਮੈਂ ਤੁਹਾਨੂੰ ਲਾਸਟ ਵਿੱਚ ਦੱਸਦਾ ਤਿੰਨ ਤਰੀਕੇ ਕੰਮ ਲੱਭਣ ਲਈ। ਤਰੀਕੇ ਵੱਧ ਹੋ ਜਾਣ, ਘੱਟ ਹੋ ਜਾਣ, ਮੈਨੂੰ ਨਹੀਂ ਪਤਾ, ਵੱਧ ਵੀ ਸਕਦੇ ਤਰੀਕੇ। ਤੁਹਾਨੂੰ ਮੈਂ ਦੱਸਦਾ, ਵੀਰਿਆਂ ਨੂੰ ਸ਼ਾਇਦ ਮੇਰੇ ਬ੍ਰਦਰ ਨੂੰ ਨਹੀਂ ਪਤਾ ਲੱਗਾ, ਜਿਨ੍ਹਾਂ ਨੂੰ ਪਤਾ ਉਹ ਤੁਹਾਨੂੰ ਦੱਸਣ ਦੀ ਉਹਨਾਂ ਨੇ ਕੋਸ਼ਿਸ਼ ਕੀਤੀ ਹੈ, ਬਟ ਸਾਰਿਆਂ ਨੂੰ ਨਹੀਂ ਪਤਾ ਲੱਗਾ, ਨਰਵਸ ਆ ਬੰਦੇ ਜਾਂ ਨਹੀਂ ਪਤਾ ਉਹਨਾਂ ਨੂੰ। ਸਭ ਤੋਂ ਪਹਿਲਾ ਤਰੀਕਾ, ਤੁਹਾਡੇ ਕੋਲ ਮੋਬਾਈਲ ਹੈਗਾ, ਮੋਬਾਈਲ ਦੇ ਵਿੱਚ ਤੁਹਾਡੇ ਐਪਲੀਕੇਸ਼ਨ ਆ ਮੈਪ, ਗੂਗਲ ਮੈਪ ਆ। ਗੂਗਲ ਮੈਪ ਦੇ ਵਿੱਚ ਆਪਦੇ ਸਿਟੀ ਦੇ ਵਿੱਚ ਬਹਿ ਕੇ ਪਿੰਡਾਂ ਦੇ ਵਿੱਚ ਕੰਮ ਲੱਭੋ। ਪਿੰਡਾਂ ਦੇ ਵਿੱਚ ਕਿਹੜਾ ਕੰਮ ਲੱਭਣਾ ਮੈਂ ਤੁਹਾਨੂੰ ਦੱਸਾਂ। ਪਿੰਡਾਂ ਦੇ ਵਿੱਚ ਤੁਸੀਂ ਕੰਮ ਲੱਭਣਾ ਹੈਗਾ ਜਿਹੜਾ ਕੰਮ ਆ ਰੈਸਟੋਰੈਂਟ ਡੋਨਰ ਦਾ, ਉਹ ਕਿਵੇਂ ਲੱਭੋਗੇ ਤੁਸੀਂ ਰੈਸਟੋਰੈਂਟ ਡੋਨਰ ਦਾ ਕੰਮ? ਰੈਸਟੋਰੈਂਟ ਡੋਨਰ ਦਾ ਕੰਮ ਇੰਜ ਲੱਭਿਆ ਜਾਂਦਾ, ਤੁਸੀਂ ਸਰਚ ਕਰੋ ਡੋਨਰ, ਡੋਨਰ ਸਰਚ ਕਰੋਗੇ, ਉੱਥੇ ਅਣਗਿਣਤ ਰੈਸਟੋਰੈਂਟ ਡੋਨਰ ਨਿਕਲੇ ਆਉਣਗੇ। ਉਹ ਰੈਸਟੋਰੈਂਟ ਡੋਨਰਾਂ ਦੇ ਨਾਲ ਦਿੱਤੇ ਹੋਗੇ ਨੰਬਰ, ਉਹ ਜਿਹੜੇ ਨੰਬਰ ਦਿੱਤੇ ਹੋਣਗੇ ਨਾ, ਉਹ ਨੰਬਰਾਂ ਤੇ ਤੁਸੀਂ ਕਰੋਗੇ ਕੰਟੈਕਟ। ਜਦੋਂ ਉੱਥੇ ਤੁਸੀਂ ਕੀਤਾ ਕੰਟੈਕਟ, ਉਹ ਨੰਬਰਾਂ ਦੇ ਨਾਲ ਤੁਸੀਂ ਆਪਦੇ ਉਹਨਾਂ ਤੋਂ ਕੰਮ ਬਾਰੇ ਪੁੱਛ ਸਕਦੇ। ਉਹਨਾਂ ਨੇ ਨੰਬਰ ਤੁਹਾਡਾ ਚੱਕਣਾ ਹੀ ਚੱਕਣਾ। ਕਿਉਂ ਚੱਕਣਾ, ਸਮਝ ਲਓ ਕਿਉਂ ਚੱਕਣਾ, ਉਹ ਮੈਂ ਤੁਹਾਨੂੰ ਤਰੀਕਾ ਦੱਸਦਾ। ਕਿਉਂਕਿ ਉਹਨਾਂ ਦੇ ਜਿਹੜੇ ਨੰਬਰ ਉੱਥੇ ਦਿੱਤੇ ਵੇ ਆ, ਉਹ ਡਿਲੀਵਰੀ ਵਾਲੇ ਦਿੱਤੇ ਵੇ ਆ। ਉਹ ਤੁਹਾਡੀ ਕੰਟੈਕਟ ਦੇ ਵਿੱਚ ਆਉਣਗੇ ਆਉਣਗੇ ਤਾਂ ਉਹਨਾਂ ਨੂੰ ਰਿਕੁਐਸਟ ਕਰੋ, ਭਾਜੀ ਮੈਨੂੰ ਚਾਹੀਦਾ ਕੰਮ ਤੇ ਮੈਨੂੰ ਤੁਸੀਂ ਪਲੀਜ਼ ਕੰਮ ਦਵਾਓ। ਠੀਕ ਆ, ਜਦੋਂ ਤੁਸੀਂ ਉਹਨਾਂ ਨੂੰ ਕਹੋਗੇ ਸਾਨੂੰ ਕੰਮ ਦਵਾਓ, ਉਹ ਤੁਹਾਨੂੰ ਜ਼ਰੂਰ ਕੰਮ ਦੇ ਬਾਰੇ ਗੱਲ ਕਰਨਗੇ ਤੇ ਤੁਹਾਨੂੰ ਜੇ ਉਹਨਾਂ ਕੋਲ ਰਿਕੁਆਇਰਮੈਂਟ ਹੋਈ ਤੇ ਤੁਹਾਨੂੰ ਕਹਿਣਗੇ ਜੀ ਆਇਆਂ ਨੂੰ, ਆ ਜਾਓ ਭਾਈ। ਤੇ ਜੇ ਕਿਤੇ ਹੋਇਆ ਦਿੱਕਤ ਕੋਈ, ਉਹ ਕਹਿਣਗੇ ਹਜੇ ਸਾਡੇ ਕੋਲ ਰਿਕੁਆਇਰਮੈਂਟ ਹੈ ਨਹੀਂ ਤਾਂ ਤੁਸੀਂ ਫੇਰ ਆ ਜਿਓ। ਇਹ ਗੱਲ ਹੋਈ। ਇਦੋਂ ਮੁੜ ਕੇ ਜਿਹੜੇ ਕੰਮ ਲੱਭਣੇ ਆ ਤੁਸੀਂ, ਦੂਜਾ ਤਰੀਕਾ ਮੈਂ ਤੁਹਾਨੂੰ ਹੋਰ ਦੱਸ ਦਿੰਦਾ ਫਾਈਨਲ ਦੇ ਵਿੱਚ। ਮੈਂ ਵੀਡੀਓ ਖਤਮ ਕਰ ਲਾਂ, ਮੈਂ ਵੀਡੀਓ ਖਤਮ ਕਰ ਲਾਂ, ਮੈਂ ਖਤਮ ਕਰਦਾ ਵੀਡੀਓ, ਮੈਂ ਤੁਹਾਡੇ ਨਾਲ ਗੱਲ ਕਰਦਾ।
ਕੋਈ ਗੱਲ ਨਹੀਂ ਭਾਜੀ।
ਹਾਂ, ਤੇ ਫਾਈਨਲ ਦੇ ਵਿੱਚ ਨਾ ਜਦੋਂ ਇੱਕ ਤਰੀਕਾ ਮੈਪ ਵਾਲਾ ਹੋ ਗਿਆ, ਦੂਜਾ ਤਰੀਕਾ ਹੋ ਗਿਆ ਜਿਵੇਂ ਆਪਾਂ ਕੰਮ ਕਰਦੇ ਆ ਨਾ ਇੱਥੇ ਜਿਹੜੀ ਦੁਕਾਨਾਂ ਆਪਣੇ ਦੇਸੀਆਂ ਦੀਆਂ, ਰੈਸਟੋਰੈਂਟ।
ਬਾਕੀ
ਤੁਹਾਡੀ ਨਾ ਇੱਕ ਸੈਲਫ ਮਾਰਨ ਦੀ ਦੇਰ ਆ, ਤੁਹਾਡੀ ਨਾ ਇੱਕ ਗੇੜਾ ਪਾਉਣ ਦੀ ਦੇਰ ਆ, ਤੁਹਾਡਾ ਇੰਜਣ ਸਟਾਰਟ ਹੋ ਜਾਣਾ। ਮੈਨੂੰ ਪਤਾ ਤੁਸੀਂ ਮੇਰੇ ਭਰਾ, ਤੁਹਾਡਾ ਇੰਜਣ ਸਟਾਰਟ ਹੋ ਜਾਣਾ। ਤੁਸੀਂ ਬੜੇ ਕਾਬਲ ਆ, ਬੜੇ ਹਿੰਮਤ ਵਾਲੇ ਆ, ਬੜੇ ਹੌਸਲੇ ਵਾਲੇ ਆ ਤੁਸੀਂ, ਬੜੇ ਹੌਸਲੇ ਨਾਲ ਜੇ ਇੱਥੇ ਆ ਗਏ, ਤੁਹਾਡੀ ਕਿਸਮਤ ਲਿਖੀ ਗਈ ਆ। ਕਦੇ ਘਬਰਾਉਣਾ ਨਹੀਂ ਸਾਨੂੰ ਕੰਮ ਨਹੀਂ ਮਿਲਦਾ, ਠੀਕ ਆ, ਕੰਮ ਮਿਲੂਗਾ। ਪਲੱਸ ਪਲੱਸ ਫਾਇਦਾ ਨਵੇਂ ਮੁੰਡਿਆਂ ਨੂੰ ਉਹ ਕੀ ਆ ਰੈਸਟੋਰੈਂਟ ਤੇ ਕੰਮ ਕਰਨ ਦਾ, ਜਦੋਂ ਪਿੰਡ 'ਚ ਬਾਹਰ ਕੰਮ ਕਰੋਗੇ ਤੇ ਉੱਥੇ ਤੁਹਾਨੂੰ ਨਾਲ ਤਾਂ ਉਹ ਰਿਹਾਇਸ਼ ਦੇਣਗੇ, ਨਾਲ ਤੁਹਾਨੂੰ ਰੋਟੀ ਪਾਣੀ ਦੇਣਗੇ ਤੇ ਨਾਲੇ ਤੁਹਾਡਾ ਉੱਥੇ ਕੰਮ ਹੋ ਜਾਊਗਾ। ਤਿੰਨ ਚੀਜ਼ਾਂ ਤੁਹਾਡੀਆਂ ਇਕੱਠੀਆਂ ਕਵਰ ਹੋ ਜਾਣਗੀਆਂ। ਬਾਹਰ ਪਿੰਡ ਦੇ ਵਿੱਚ ਜਾ ਕੇ ਕੰਮ ਲੱਭੋ, ਕਿਉਂਕਿ ਬਾਰਸੀਲੋਨਾ ਦੇ ਵਿੱਚ ਜਿਹੜਾ ਬੰਦਾ ਆਉਂਦਾ ਨਵਾਂ, ਜਿਹੜਾ ਵੀ ਆਉਂਦਾ, ਉਹ ਬੰਦਾ ਇੱਥੇ ਰਹਿ ਪੈਂਦਾ, ਉਹ ਕਿਤੇ ਨਹੀਂ ਜਾਂਦਾ, ਠੀਕ ਆ, ਨਾ ਗਾਂਹ ਜਾਂਦਾ ਕਿਸੇ ਪਾਸੇ। ਕਿਉਂਕਿ ਬੰਦੇ ਸਾਡੇ ਨਰਵਸ ਆ ਜਾਂ ਟੈਨਸ਼ਨ ਆ ਜਾਂ ਨਹੀਂ ਕਿਸੇ ਦਾ ਕੋਈ ਹੈਗਾ, ਉਹ ਬੰਦਾ ਮੂਵ ਨਹੀਂ ਹੁੰਦਾ। ਉਹ ਇੱਥੋਂ ਫਰਾਂਸ ਤੋਂ ਡਿੱਗਿਆ ਤੇ ਇੱਥੇ ਰਹਿ ਪੈਂਦਾ, ਤੂੰ ਗਾਂਹ ਨਹੀਂ ਜਾਂਦਾ। ਇੱਥੇ ਉਹਨੂੰ ਫਿਰ ਕੰਮ ਨਹੀਂ ਮਿਲਦਾ, ਇਸ ਲਈ ਇੱਥੇ ਤੁਸੀਂ ਸਟਕ ਹੁੰਦੇ ਆ, ਤੁਹਾਨੂੰ ਕੰਮ ਨਹੀਂ ਮਿਲਦਾ। ਬਾਰਸੀਲੋਨਾ ਦੇ ਵਿੱਚੋਂ ਪਿੰਡਾਂ ਨੂੰ ਮੂਵ ਹੋ, ਪਿੰਡਾਂ ਨੂੰ ਮੂਵ ਹੋਣ ਦਾ ਤਰੀਕਾ ਮੈਂ ਤੁਹਾਨੂੰ ਦੱਸਿਆ। ਮੈਪ ਦੇ ਉੱਤੇ ਸਰਚ ਕਰੋ ਰੈਸਟੋਰੈਂਟ, ਉਹਨਾਂ ਨੂੰ ਬੰਦਿਆਂ ਦੀ ਲੋੜ ਹੈਗੀ ਆ, ਉਹਨਾਂ ਤੱਕ ਤੁਹਾਡੀ ਪਹੁੰਚ ਨਹੀਂ ਹੁੰਦੀ ਪਈ। ਮੈਪ ਤੇ ਸਰਚ ਕਰੋ, ਮੈਪ ਤੇ ਉਹਨਾਂ ਦੀ ਡਾਇਰੈਕਸ਼ਨ ਆਊਗੀ ਰੈਸਟੋਰੈਂਟ ਦੀ, ਉਹਨਾਂ ਦਾ ਨੰਬਰ ਲਾਓ। ਮੈਂ ਦੁਬਾਰਾ ਰਿਪੀਟ ਕਰੀ ਜਾਂਦਾ, ਉਹਨਾਂ ਦਾ ਨੰਬਰ ਲੈ ਕੇ ਮੈਪ ਤੋਂ ਉਹਨਾਂ ਨੂੰ ਕਾਲ ਕਰੋ, ਭਾਈ ਸਾਨੂੰ ਕੰਮ ਚਾਹੀਦਾ, ਸਾਨੂੰ ਕੰਮ ਚਾਹੀਦਾ, ਸਾਨੂੰ ਮਾੜੀ ਮੋਟੀ ਲੈਂਗੁਏਜ ਆਉਂਦੀ। ਨਾਲ ਲੈਂਗੁਏਜ ਨੂੰ ਹੱਥ ਮਾਰ ਲਓ ਮਾੜਾ ਜਿਹਾ। ਤੁਸੀਂ ਇੰਗਲਿਸ਼ ਬੋਲਦੇ ਆ, ਤੁਹਾਨੂੰ ਬੜੀ ਸੌਖੀ ਆ ਜਾਣੀ ਹੈ, ਸਪੈਨਿਸ਼ ਬੜੀ ਸੌਖੀ ਆ, ਤੁਸੀਂ ਟੈਨਸ਼ਨ ਨਹੀਂ ਲੈਣੀ, ਠੀਕ ਹੈ। ਉਹਦੇ ਵਿੱਚ ਕੰਮ ਲੱਭ ਕੇ ਤੁਸੀਂ, ਕਿਉਂਕਿ ਇੱਥੇ ਬਾਰਸੀਲੋਨਾ ਤੁਹਾਡਾ ਕੰਪੀਟੀਸ਼ਨ ਚੱਲੀ ਜਾਣਾ, ਇਹ ਤਰੀਕਿਆਂ ਨਾਲ ਤੁਸੀਂ ਕੰਮ ਲੱਭ ਲਓਗੇ ਇੱਥੇ ਰੈਸਟੋਰੈਂਟਾਂ ਤੇ। ਤੇ ਜੇ ਬਾਰਸੀਲੋਨਾ ਦੇ ਵਿੱਚ ਆ, ਇੱਥੇ ਟੂਰਿਸਟ ਏਰੀਏ ਦੇ ਵਿੱਚ ਨਾ ਟੀ-ਸ਼ਰਟਾਂ ਦੀਆਂ ਦੁਕਾਨਾਂ, ਉਹਨਾਂ ਤੇ ਬੰਦਿਆਂ ਦੀ ਲੋੜ ਆ। ਕਾਫੀ ਬੰਦੇ ਲੱਗ ਚੁੱਕੇ ਆ ਕੰਮ ਤੇ, ਇਹ ਨਹੀਂ ਮਤਲਬ ਕੰਮ ਹੈ ਨਹੀਂ। ਮੈਂ ਉਮੀਦ ਕਰਦਾ ਇੰਨੀਆਂ ਗੱਲਾਂ ਸੁਣ ਕੇ ਤੁਹਾਨੂੰ ਕੁਛ ਨਾ ਕੁਝ ਨੌਲੇਜ ਦੇ ਵਿੱਚ ਪਾਕਿਸਤਾਨ ਨੂੰ ਇਸ ਇਜ਼ਾਫਾ ਹੋਇਆ ਹੋਣਾ, ਨੌਲੇਜ ਦੇ ਵਿੱਚ ਇੰਪਰੂਵਮੈਂਟ ਹੋਈ ਆ ਤੁਹਾਡੇ ਸੋਹਣਿਓ। ਤੇ ਜੇ ਫਿਰ ਵੀ ਤੁਹਾਨੂੰ ਕੋਈ ਗੱਲ ਦੀ ਲੋੜ ਹੋਈ, ਇਨਫੋਰਮੇਸ਼ਨ ਦੀ ਲੋੜ ਹੋਈ, ਤੇ ਤੁਸੀਂ ਮੇਰੇ ਨਾਲ ਕਰਿਓ ਕੰਟੈਕਟ, ਫੇਸਬੁੱਕ ਤੇ ਕਰਿਓ, ਚਾਹੇ ਕਮੈਂਟ ਰਾਹੀਂ ਕਰਿਓ, ਮੈਂ ਤੁਹਾਡੇ ਕਮੈਂਟਾਂ ਦਾ ਜਵਾਬ ਦੇਣ ਦੀ ਕੋਸ਼ਿਸ਼ ਕਰੂੰਗਾ। ਤੇ thank you, ਧੰਨਵਾਦ। ਬਾਬਾ ਨਾਨਕ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਰੱਖੇ। ਤੇ ਆਪਾਂ ਇੱਥੇ ਕਰਦੇ ਆ ਵੀਡੀਓ ਖਤਮ, ਤੇ thank you, bye bye. ਮਿਲਾਂਗੇ ਨਵੀਂ ਵੀਡੀਓ ਵਿੱਚ, ਨਵੀਂ ਵੀਡੀਓ ਆਪਣੀ ਮੈਡਰਿਡ ਦੇ ਵਿੱਚ। ਮੈਡਰਿਡ ਦੇ ਵਿੱਚ ਮੈਂ ਤੁਹਾਨੂੰ ਕੰਮਾਂ ਦੇ ਹਾਲਾਤ ਦੱਸਣ ਦੀ ਕੋਸ਼ਿਸ਼ ਕਰੂੰਗਾ ਤੇ ਆਪਾਂ ਨਵੀਂ ਵੀਡੀਓ ਵਿੱਚ ਮਿਲਾਂਗੇ ਮੈਡਰਿਡ ਦੇ ਵਿੱਚ, ਤੇ ਉਦੋਂ ਆਫਟਰ ਨਵਾਂ।